ਸਾਧ ਸੰਗਤ ਜੀ, ਇੱਕ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਨਾਲ ਇੱਕ ਸਿੱਖ ਦੇ ਘਰ ਰਹੇ। ਜਿਸ ਵਿਅਕਤੀ ਦੇ ਘਰ ਰਹੇ, ਉਸ ਦੀ ਕਾਨਿਆਂ ਦੀ ਛੰਨ ਬਣੀ ਹੋਈ ਸੀ। ਉਸ ਸਿੱਖ ਨੇ ਗੁਰੂ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ। ਉਸ ਦੇ ਘਰ ਦੀਵਾਨ ਸਜੇ ਅਤੇ ਸੰਗਤ ਇਕੱਠੀ ਹੋਈ। ਰਾਤ ਸਮੇਂ ਜਦੋਂ ਸੰਗਤ ਘਰਾਂ ਨੂੰ ਚਲੀ ਗਈ ਤਾਂ ਸਿੱਖ ਨੇ ਗੁਰੂ ਸਾਹਿਬ ਨੂੰ ਕਿਹਾ, ਪਾਤਸ਼ਾਹ, ਮੇਰਾ ਘਰ ਭਾਵੇਂ ਬਹੁਤ ਛੋਟਾ ਹੈ, ਪਰ ਜੇਕਰ ਤੁਸੀਂ ਆਏ ਹੋ ਤਾਂ ਥੋੜ੍ਹੇ ਦਿਨ ਮੇਰੇ ਘਰ ਵਿੱਚ ਜ਼ਰੂਰ ਰਹੋ, ਤਾਂ ਜੋ ਮੈਂ ਤੁਹਾਡੀ ਸੇਵਾ ਕਰ ਸਕਾਂ। ਗੁਰੂ ਜੀ ਉਸ ਦੇ ਘਰ ਵਿੱਚ ਰਹੇ। ਸਰਦੀ ਦਾ ਮੌਸਮ ਸੀ, ਛੰਨ ਬਹੁਤ ਛੋਟੀ ਸੀ, ਤਾਂ ਸਿੱਖ ਨੇ ਗੁਰੂ ਸਾਹਿਬ ਲਈ ਛੰਨ ਦੇ ਅੰਦਰ ਸੌਣ ਦਾ ਪ੍ਰਬੰਧ ਕੀਤਾ ਅਤੇ ਆਪ ਪਰਿਵਾਰ ਸਮੇਤ ਬਾਹਰ ਸੌਣ ਦਾ ਪ੍ਰਬੰਧ ਕੀਤਾ। ਗੁਰੂ ਜੀ ਛੰਨ ਦੇ ਅੰਦਰ ਸੁੱਤੇ। ਜਦੋਂ ਅੱਧੀ ਰਾਤ ਹੋਈ ਤਾਂ ਅਸਮਾਨ ਵਿੱਚ ਬੱਦਲ ਗਰਜੇ ਅਤੇ ਵਰਖਾ ਸ਼ੁਰੂ ਹੋ ਗਈ। ਗੁਰੂ ਸਿੱਖ ਨੂੰ ਕਸ਼ਟ ਵਿੱਚ ਪਾ ਕੇ ਉਸ ਦੀ ਪਰਖ ਕਰਦਾ ਹੈ। ਸਿੱਖ ਨੂੰ ਜਾਗ ਆਈ ਤਾਂ ਉਸਨੇ ਸੋਚਿਆ ਕਿ ਛੰਨ ਚੋਣ ਨਾ ਲੱਗ ਪਵੇ, ਗੁਰੂ ਸਾਹਿਬ ਦੀ ਨੀਂਦ ਖਰਾਬ ਹੋਵੇਗੀ। ਗੁਰੂ ਸਾਹਿਬ ਮੇਰੇ ਘਰ ਆਏ ਨੇ, ਉਹਨਾਂ ਦੀ ਸੇਵਾ ਕਰਨੀ ਮੇਰਾ ਫਰਜ਼ ਹੈ। ਉਹ ਸਿੱਖ ਨੇ ਆਪਣੇ ਬੱਚਿਆਂ ਦੇ ਥੱਲੇ ਜੋ ਬਿਸਤਰਾ ਚਾਦਰਾਂ ਵਿਛਾਈਆਂ ਸਨ, ਸਾਰੀਆਂ ਛੰਨ ਉੱਤੇ ਪਾ ਦਿੱਤੀਆਂ, ਤਾਂ ਜੋ ਜੇ ਮੀਂਹ ਵੱਧ ਗਿਆ ਤਾਂ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਨੂੰ ਤੰਗੀ ਨਾ ਹੋਵੇ। ਉੱਧਰ ਗੁਰੂ ਨਾਨਕ ਦੇਵ ਜੀ ਅੰਤਰਜਾਮੀ ਨੇ, ਸਭ ਦੇਖ ਰਹੇ ਨੇ। ਸਾਰੀ ਰਾਤ ਪੈਂਦੇ ਮੀਂਹ ਵਿੱਚ ਸਾਰੇ ਪਰਿਵਾਰ ਨੇ ਬਾਹਰ ਰਾਤ ਕੱਟੀ, ਪਰ ਗੁਰੂ ਜੀ ਤੇ ਮੀਂਹ ਦੀ ਕਣੀ ਨਾ ਪੈਣ ਦਿੱਤੀ। ਸਵੇਰ ਹੋਈ ਤਾਂ ਮੀਂਹ ਹਟਿਆ, ਦੀਵਾਨ ਸਜ ਗਿਆ, ਸੰਗਤ ਆ ਗਈ ਤਾਂ ਗੁਰੂ ਜੀ ਨੇ ਕੀਰਤਨ ਕੀਤਾ, ਕਥਾ ਵਿਚਾਰ ਕੀਤਾ। ਉਪਰੰਤ ਸੰਗਤ ਨੇ ਰਾਸ਼ਨ ਲਿਆ ਕੇ ਲੰਗਰ ਤਿਆਰ ਕਰਕੇ ਵਰਤਾਇਆ। ਜਦੋਂ ਦੀਵਾਨ ਦੀ ਸਮਾਪਤੀ ਹੋ ਗਈ ਤਾਂ ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤੀਲੀ ਦੀ ਡੱਬੀ ਮੰਗਾਓ, ਤੇ ਸਿੱਖ ਨੂੰ ਕਿਹਾ, ਭਾਈ ਅੱਜ ਅਸੀਂ ਜਾਣਾ ਹੈ, ਜੇਕਰ ਤੇਰੀ ਛੰਨ ਵਿੱਚ ਕੋਈ ਕੀਮਤੀ ਸਮਾਨ ਹੈ ਤਾਂ ਭਾਈ ਕੱਢ ਲੈ, ਅਸੀਂ ਛੰਨ ਨੂੰ ਅੱਗ ਲਾਉਣੀ ਹੈ। ਉੱਥੇ ਬੈਠੇ ਲੋਕ ਇਹ ਸੁਣ ਕੇ ਹੈਰਾਨ ਹੋ ਗਏ ਅਤੇ ਕਈ ਤਾਂ ਉਸ ਸਿੱਖ ਨੂੰ ਕਹਿਣ ਲੱਗੇ, ਹੋਰ ਰੱਖ ਗੁਰੂ ਨੂੰ ਆਪਣੇ ਘਰ ਵਿੱਚ, ਹੋਰ ਲੈ ਸਵਾਦ ਗੁਰੂ ਨੂੰ ਘਰ ਵਿੱਚ ਰੱਖ ਕੇ, ਇਹ ਹੁਣ ਤੇਰੀ ਛੰਨ ਨੂੰ ਅੱਗ ਲਾ ਕੇ ਜਾਣਗੇ। ਉਹ ਸਿੱਖ ਗਰੀਬ ਵਿਅਕਤੀ ਸੀ ਅਤੇ ਉਸਨੇ ਗੁਰੂ ਸਾਹਿਬ ਨੂੰ ਕਿਹਾ, ਪਾਤਸ਼ਾਹ ਜੀ, ਸਭ ਤੋਂ ਕੀਮਤੀ ਚੀਜ਼ ਤਾਂ ਤੁਹਾਡਾ ਨਾਮ ਹੈ, ਜੋ ਮੇਰੇ ਹਿਰਦੇ ਵਿੱਚ ਵਸਾ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਭਾਈ ਸਾਹਿਬ, ਇਸ ਛੰਨ ਨੂੰ ਅੱਗ ਲਾ ਦਿਓ। ਭਾਈ ਮਰਦਾਨਾ ਜੀ ਨੇ ਗੁਰੂ ਦਾ ਹੁਕਮ ਮੰਨਦਿਆਂ ਸਮੇਤ ਸਮਾਨ ਉਸ ਛੰਨ ਨੂੰ ਅੱਗ ਲਾ ਦਿੱਤੀ। ਅੱਗ ਲਟ ਲਟ ਬਲਣ ਲੱਗੀ। ਕਈ ਕੱਚੇ ਗੁਰਸਿੱਖ ਗੁਰੂ ਜੀ ਦੀ ਨਿੰਦਿਆ ਕਰਨ ਲੱਗੇ ਕਿ ਗੁਰੂ ਜੀ ਨੇ ਗਰੀਬ ਸਿੱਖ ਨੂੰ ਕੁਝ ਦੇਣ ਦੀ ਬਜਾਏ ਉਸ ਦੀ ਛੰਨ ਨੂੰ ਵੀ ਅੱਗ ਲਾ ਦਿੱਤੀ, ਸਾਰਾ ਸਮਾਨ ਵੀ ਵਿੱਚ ਸਾੜ ਦਿੱਤਾ। ਪਰ ਉਸ ਸਿੱਖ ਦਾ ਪਰਿਵਾਰ ਗੁਰੂ ਦੇ ਭਾਣੇ ਵਿੱਚ ਖੜ੍ਹਾ ਸੀ।
ਜਦੋਂ ਛੰਨ ਸੜ ਕੇ ਸੁਆਹ ਹੋ ਗਈ ਤਾਂ ਗੁਰੂ ਸਾਹਿਬ ਨੇ ਸਿੱਖ ਨੂੰ ਕਿਹਾ, ਭਾਈ ਸਿੱਖਾ, ਤੇਰੀ ਛੰਨ ਪਤਾ ਕਿਉਂ ਸਾੜੀ ਹੈ? ਪਰ ਸਿੱਖ ਨੇ ਕਿਹਾ, ਗੁਰੂ ਸਾਹਿਬ, ਮੈਂ ਤੁਹਾਡੀ ਰਜ਼ਾ ਵਿੱਚ ਰਾਜ਼ੀ ਹਾਂ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰੋ। ਮੈਂ ਤੁਹਾਨੂੰ ਕਿਉਂ ਪੁੱਛਾਂ ਕਿ ਤੁਸੀਂ ਅੱਗ ਕਿਉਂ ਲਾਈ ਹੈ? ਮੈਂ ਤਾਂ ਤੁਹਾਡਾ ਭਾਣਾ ਮੰਨਾਂਗਾ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੈਂ ਤੇਰੀ ਛੰਨ ਤਾਂ ਸਾੜੀ ਹੈ ਕਿਉਂਕਿ ਅਸੀਂ ਸਾਰੀ ਰਾਤ ਵਿਚਾਰ ਕਰਦੇ ਰਹੇ ਕਿ ਸਿੱਖ ਦਾ ਦਿਲ ਤਾਂ ਬਹੁਤ ਵੱਡਾ ਹੈ, ਪਰ ਛੰਨ ਬਹੁਤ ਛੋਟੀ ਹੈ। ਅਸੀਂ ਇਸ ਨੂੰ ਅੱਗ ਲਾ ਕੇ ਸਾੜ ਦਿੱਤਾ, ਹੁਣ ਤੇਰਾ ਮਹਿਲ ਬਣੇਗਾ। ਇਸੇ ਤਰ੍ਹਾਂ ਕਈ ਵਾਰ ਗੁਰੂ ਸਾਨੂੰ ਪਰਖਣ ਲਈ ਦੁੱਖ ਦਿੰਦਾ, ਪਰ ਉਸ ਤੋਂ ਬਾਅਦ ਸੁੱਖਾਂ ਨਾਲ ਝੋਲੀਆਂ ਭਰ ਦਿੰਦਾ। ਜੇਕਰ ਅਸੀਂ ਦੁੱਖ ਸਮੇਂ ਉਸ ਦਾ ਭਾਣਾ ਮੰਨ ਕੇ ਉਸ ਦੀ ਰਜ਼ਾ ਵਿੱਚ ਰਹਿੰਦੇ ਹਾਂ ਤਾਂ ਗੁਰੂ ਕਈ ਵਾਰ ਸਾਨੂੰ ਛੋਟਾ ਜਿਹਾ ਘਾਟਾ ਪਾ ਕੇ ਲੱਖਾਂ ਦੇ ਦਿੰਦਾ, ਪਰ ਸਿੱਖ ਕਦੇ ਨਿਰਾਸ਼ਾ ਵਿੱਚ ਨਾ ਜਾਵੇ, ਸਗੋਂ ਗੁਰੂ ਦੀ ਕਲਾ ਨੂੰ ਮਿੱਠਾ ਕਰਕੇ ਮੰਨੇ। ਜਿਹੜੇ ਵੀ ਗੁਰਸਿੱਖ ਪਹਿਲੀ ਵਾਰ ਚੈਨਲ ਤੇ ਆਏ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਪ੍ਰੈਸ ਕਰ ਲਓ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਾਂ ਵਿੱਚ ਵਾਹਿਗੁਰੂ ਅਤੇ ਧੰਨ ਗੁਰੂ ਨਾਨਕ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।